ਸਟਰਗਲ ਦੀ ਵੀ ਵੀਡੀਓ ਦੇਖੀ ਆ ਵੀ ਕਹਿੰਦਾ ਬਚਪਨ ਚ ਦੀ ਮਾਤਾ ਜੀ ਗੁਜ਼ਰ ਗਈ ਸੀ ਚਲੋ ਮਾਂ ਕਦੇ ਕਿਸੇ ਬੱਚੇ ਦੀ ਛੋਟੀ ਉਮਰ ਚ ਨਾ ਜਾਵੇ ਬੱਚੇ ਆਸਤੇ ਸਰਵਾਈਵ ਕਰਨਾ ਔਖਾ ਹੋ ਜਾਂਦਾ ਕਿਉਂਕਿ ਮਾਂ ਮਾਈ ਸਾਸਿਕਾਲ ਜੀ ਸਰੈ ਨੂੰ ਅਸਲਮ ਵਾਲੇਕਮ ਜੈ ਸ਼੍ਰੀ கிருஷ்ਨ ਆ ਰਾਧਾ ਰਾਧੇ ਸੋ ਮੈਂ ਕੱਲ ਕਾਫੀ ਪਾਣੀ ਸਿੱਧੂ ਦੀ ਵੀਡੀਓ ਦੇਖੀ ਆ ਜਿਹਦੇ ਵਿੱਚ ਜਿਹੜੀ ਤੇ ਲੈਂਗੁਏਜ ਆ ਮੈਂ ਉਹ ਤੇ ਵਰਕ ਆਊਟ ਕੀਤਾ ਉਹਦੀ ਲੈਂਗੁਏਜ ਤੇ ਸੋ ਸਭ ਤੋਂ ਪਹਿਲੇ ਆਪਾਂ ਪਾਣਾ ਸਿੱਧੂ ਦੀ ਲੈਂਗੁਏਜ ਦੇ ਬਾਰੇ ਅੱਜਕੱਲ ਕਰਾਂਗੇ ਚਲੋ ਆਪਾਂ ਇੱਕ ਐਗਜ਼ਾਮਪਲ ਮਾਨਵੀ ਲੈਨੇ ਆ ਕਿ ਪਾਣਾ ਸਿੱਧੂ ਅੱਛੇ ਕੰਮ ਕਰ ਰਿਹਾ ਚਲੋ ਆਪਾਂ ਮੰਗ ਲੈਨੇ ਆ ਪ੍ਰਦੀਪ ਪਾਸ਼ਾ ਦੇਖੀਏ ਤੁਸੀਂ ਤੁਸੀਂ ਕਿੰਨੇ ਵੀ ਚੰਗੇ ਤੇ ਭਲਾਈ ਦੇ ਕੰਮ ਕਰਦੇ ਹੋ ਪਰ ਜੇ ਤੁਹਾਡਾ ਭਾਸ਼ਾ ਇੰਨੀ ਗੰਦੀ ਗੁੰਡਾਗਰਦੀ ਬਦਮਾਸ਼ੀ ਵਾਲੀ ਜਣੇ ਖਣੇ ਨੂੰ ਧਮਕਿਆ ਦੇਣੀ ਆ ਤੁਹਾਡਾ ਸਾਰਾ ਚੰਗਾ ਕੰਮ ਕੀਤਾ ਵੀ ਕੁੱਝ ਪੈ ਜਾਂਦਾ ਹੈ ਨੀਂਫਲ ਹੋ ਜਾਂਦਾ ਹੈ ਦੂਜੀ ਗੱਲ ਇਹ ਭਾਨੇ ਸਿੱਧੂ ਦੇ ਐਜੂਕੇਸ਼ਨ ਕੀ ਹੈ ਇਹ ਕਿਹੜੀ ਜਮਾਤ ਤੱਕ ਪੜਿਆ ਹੈ ਤੇ ਕਿੰਨੇ ਵਿੱਚ ਸਕੂਲ ਚੋਂ ਨਿਕਲ ਗਿਆ ਸੀ ਮੈਂ ਦੀ ਲਾਈਫ ਦੀ ਸਟਰਗਲ ਦੀ ਵੀ ਵੀਡੀਓ ਦੇਖੀ ਹੈ ਵੀ ਕਹਿੰਦਾ ਬਚਪਨ ਚ ਦੀ ਮਾਤਾ ਜੀ ਗੁਜ਼ਰ ਗਈ ਸੀ ਚਲੋ ਮਾਂ ਕਦੇ ਕਿਸੇ ਬੱਚੇ ਦੀ ਛੋਟੀ ਉਮਰ ਚ ਨਾ ਜਾਵੇ ਬੱਚੇ ਆਸਤੇ ਸਰਵਾਈਵ ਕਰਨਾ ਔਖਾ ਹੋ ਜਾਂਦਾ ਕਿਉਂਕਿ ਮਾਂ ਮਾਈ ਹੁੰਦੀ ਹੈ ਕਹਿੰਦਾ ਵੀ ਇਹ ਰੋਟੀ ਪਾਣੀ ਆਪ ਬਣਾਉਂਦਾ ਰਿਹਾ ਛੋਟੀ ਉਮਰ ਚ ਆਪਣੇ ਭੈਣ ਭਣਾਂ ਰੋਟੀ ਪਾਣੀ ਬਣਾ ਕੇ ਦਿੰਦਾ ਰਿਹਾ ਤੇ ਦੀਆਂ ਭੈਣਾਂ ਵਿਆਹੀਆਂ ਮੈਂ ਸਾਰਾ ਕੁਝ ਓਵਰঅল ਸਾਰਾ ਕੁਝ ਦੇਖਿਆ ਚਲੋ ਜੇ ਤੁਸੀਂ ਕਹਿੰਦੇ ਹੋ ਵੀ ਸਾਰੇ ਮੈਂ ਸਭ ਦੇ ਮੈਸੇਜ ਪੜੇ ਜੋ ਮੈਨੂੰ ਆਏ ਕਿ ਨਹੀਂ ਮੈਡਮ ਜੀ ਤੁਸੀਂ ਇਸ ਵਾਰ ਗਲਤ ਹੋ ਭਾਨਾ ਸਿੱਧ ਨੇ ਕੋਸ਼ਿਸ਼ ਗੱਲ ਇਹ ਤੇ ਕੀਤਾ ਉਹ ਲੋਕਾਂ ਦੇ ਫਸੇ ਹੋਏ ਪੈਸੇ ਦਵਾਉਂਦਾ ਸੀ ਮੈਂ ਉਹਦੀ ਹਰ ਇੱਕ ਵੀਡੀਓ ਦੇਖੀ ਹੈ ਲੋਕਾਂ ਜਿਹੜੇ ਸੋਸ਼ਲ ਮੀਡੀਆਸ ਤੇ ਪਾਏ ਆ ਜਨਾਨੀਆਂ ਨਾਲ ਬੋਲਣ ਦਾ ਤਰੀਕਾ ਵੈਰੀ ਬੈਡ ਹੈ ਵੈਰੀ ਰੋਂਗ ਮਤਲਬ ਉਹ ਏਜੰਟੀ ਵਾਲੇ ਕੰਮ ਦੇ ਐਸਾ ਦਿਵਾਲੇ ਹੋ ਗਿਆ ਸੀ ਬਸ ਜਿਹੜੇ ਜਿਹੜੇ ਏਜੰਟਾਂ ਨੇ ਪੈਸਾ ਮਾਰਿਆ ਮੈਂ ਹੀ ਦਿਵਾਉਂਗਾ ਵੀ ਮੈਂ ਸ਼ਾਇਦ ਕੋਈ ਮਹਾਰਾਜਾ ਸੰਘਾਸ਼ਨ ਆ ਗਿਆ ਫਿਰ ਉਹਨੇ ਇੱਕ ਥ੍ਰੈਟਿੰਗ ਦਿੱਤੀਆਂ ਸੀ ਪੰਜਾਬ ਪੁਲਿਸ ਨੂੰ ਵੀ ਕਿ ਗੋਡਿਆਂ ਤੇ ਲਾ ਦੂੰਗਾ ਪੰਜਾਬ ਪੁਲਿਸ ਨੂੰ ਫਿਰ ਥ੍ਰੈਟਿੰਗ ਦਿੱਤੀ ਉਹਨੇ ਪੰਜਾਬ ਦੇ ਸੀਐਮ ਭਗਵੰਤ ਮਾਨ ਨੂੰ ਕਿ ਭਗਵੰਤ ਵਰਦ ਦੀ ਰੇਲ ਬਣਾ ਦੂੰਗਾ ਗੋਜੇ ਚ ਪਾ ਲੂੰਗਾ ਪਤਾ ਨਹੀਂ ਕੀ ਕੀ ਮਤਲਬ ਉਦਾਂ ਦੇ ਐਕੂਰੇਟ ਦਾ ਅਲਫਾਜ਼ ਮੈਂ ਵੀ ਨਹੀਂ ਬੋਲ ਪਾ ਰਹੀ ਕਿਉਂਕਿ ਇੰਨਾ ਕੁਝ ਉਹਨੇ ਬੋਲਿਆ ਕਿ ਮੈਨੂੰ ਵੀ ਯਾਦ ਨਹੀਂ ਪੁਲਿਸ ਪ੍ਰਸ਼ਾਸਨ ਨੂੰ ਠੋਕ ਦੂੰਗਾ ਅੱਡੀਆਂ ਚਕਾ ਦੂੰਗਾ ਮਤਲਬ ਤੁਸੀਂ ਜਿਹੜੇ ਮੁਲਕ 'ਚ ਰਹਿੰਦੇ ਹੋ ਉਸੇ ਮੁਲਕ ਦੇ ਪ੍ਰਸ਼ਾਸਨ ਤੇ ਜਿਸ ਟਾਈਮ ਜਿਹਦੀ ਸਰਕਾਰ ਆ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਵੀ ਤੇਰੀਆਂ ਅੱਡੀਆਂ ਚਕਾ ਦੂੰ ਤੈਨੂੰ ਠੋਕ ਦਾਂਗੇ ਅਸੀਂ ਤੈਨੂੰ ਐਂ ਕਰਦਾਂਗੇ ਪੰਜਾਬ ਪੁਲਿਸ ਨੂੰ ਉਹ ਕਰਦਾਂਗੇ ਇੱਕ ਵੀਡੀਓ ਹੋਰ ਸੁਣੀ ਜਿਹਦੇ ਵਿੱਚ ਕਹਿੰਦੇ ਆ ਸਟ੍ਰੇਲੀਆ ਕਿਸੇ ਨੂੰ ਫੋਨ ਲਾ ਕੇ ਕਹਿੰਦਾ ਭਾਨਾ ਸਿੱਧੂ ਕਿ ਪੰਜਾਬ ਪੁਲਿਸਾਂ ਵਿੱਚ ਜੇਬ 'ਚ ਰੱਖਦਾ ਸੋ ਇਹ ਹਰਕਤਾਂ ਹੈਗੀਆਂ ਬਿਲਕੁਲ ਅਨ ਐਜੂਕੇਟਿਡ ਬੰਦੇ ਦੀਆਂ ਗਵਾਰ ਜਿਹਨੂੰ ਪਿੰਡ ਦਾ ਗਵਾਰ ਕਹਿੰਦੇ ਨੇ ਆਪਾਂ ਪੰਜਾਬੀ 'ਚ ਦਿਮਾਗੀ ਤੌਰ ਤੇ ਜਿਹਨੂੰ ਆਪਾਂ ਪੈਦਲ ਕਹਿੰਦੇ ਆ ਔਰ ਲੈਂਗੁਏਜ ਇੰਨੀ ਕਿ ਆਪਾਦਰ ਜਦੋਂ ਮੈਨੂੰ ਪਤਾ ਲੱਗਿਆ ਵੀ ਇਹਦੀ ਮਾਤਾ ਜੀ ਬਚਪਨ ਚ ਗੁਜ਼ਰ ਗਈ ਸੀ ਮੈਨੂੰ ਉਸ ਚੀਜ਼ ਦਾ ਥੋੜਾ ਜਿਹਾ ਅਫਸੋਸ ਹੋਇਆ ਕਿ ਸ਼ਾਇਦ ਤਾਂ ਹੀ ਇਹਦੀ ਲੈਂਗੁਏਜ ਇੰਨੀ ਗੰਦੀ ਆ ਕਿਉਂਕਿ ਜਿਹੜੀ ਮਾਂ ਹੁੰਦੀ ਉਹ ਸੰਸਕਾਰ ਦਿੰਦੀ ਹੈ ਬੱਚਿਆਂ ਨੂੰ ਕੀ ਵੱਡਿਆਂ ਨੂੰ ਐਦਾਂ ਨਹੀਂ ਪੁੱਤ ਬੋਲਣਾ ਹਰ ਇੱਕ ਦਿੱਤੀ ਭੈਣ ਦੀ ਇੱਜ਼ਤ ਕਰਨੇ ਆਪਣੇ ਘਰ ਵੀ ਭੈਣਾਂ ਨੂੰ ਦੋ ਕਿਸੇ ਦਿੱਤੀ ਭੈਣ ਨੂੰ ਤੱਕਣਾ ਨਹੀਂ ਹਮੇਸ਼ਾ ਮਾਵਾ ਇਹੀ ਸੰਸਕਾਰ ਆਪਣੇ ਧੀਆਂ ਪੁੱਤਾਂ ਨੂੰ ਦਿੰਦੀਆਂ ਕਿ ਸਾਡੇ ਪੁੱਤ ਜਿੱਥੇ ਵੀ ਜਾਣ ਰਿਸ਼ਤੇਰਚ ਬਹਿਣ ਉੱਥੇ ਲੋਕ ਸਮਾਜ ਉਹਨਾਂ ਦੀ ਤਾਰੀਫ਼ ਕਰੇ ਤੇ ਵਾਕਿਆ ਦੀ ਮਾਂ ਨੇ ਵੀ ਉਹਨੂੰ ਬਹੁਤ ਵਧੀਆ ਸੰਸਕਾਰ ਦਿੱਤੇ ਪਰ ਉਹਦੀ ਮਾਇੰਡ ਚਲੀ ਗਈ ਤੇ ਸੰਸਕਾਰ ਦੇਣੇ ਕਿਹੜੇ ਸੀ ਇਹ ਮਜ਼ਾਕ ਦੀ ਗੱਲ ਨਹੀਂ ਸੀਰੀਅਸ ਮੁੱਦਾ ਹੈ ਚਲੋ ਮੰਨ ਲਿਆ ਰਾਹ ਪਟਕ ਗਿਆ ਗੁੰਡਾਗਰਦੀ ਬਦਮਾਸ਼ੀ ਤੇ ਆ ਗਿਆ ਖੁੱਲੇ ਆਮ ਤੁਸੀਂ ਜਿਹੜੇ ਮੁਲਕ ਚ ਰਹਿ ਰਹੇ ਹੋ ਜਿਹੜੇ ਪ੍ਰੋਵੈਂਸ ਚ ਰਹਿ ਰਹੇ ਹੋ ਤੁਸੀਂ ਉੱਥੇ ਉਹਨਾਂ ਦੇ ਸਰਕਾਰਾਂ ਨੂੰ ਚੈਲੰਜ ਕਰ ਰਹੇ ਹੋ ਛਿੱਤਰ ਤਾਂ ਪੈਣਗੇ ਫਿਰ ਹੁਣ ਅਸੀਂ ਕੈਨੇਡਾ ਚ ਬੈਠੇ ਆ ਅਮਰੀਕਾ ਚ ਬੈਠੇ ਆ ਇੰਗਲੈਂਡ ਚ ਬੈਠੇ ਆ ਚਾਹਿਆ ਸੀ ਉੱਥੋਂ ਦੇ ਕਿਸੇ ਐਮਪੀਪੀ ਨੂੰ ਜਾਂ ਉੱਥੋਂ ਦੇ ਪੀਐਮ ਨੂੰ ਅਸੀਂ ਇਦਾਂ ਚੈਲੰਜ ਦੇਈਏ ਇਦਾਂ ਥ्रेटਨਿੰਗਸ ਦੇਈਏ ਆਫਕੋਰ ਸੋ ਸਾਡੇ ਨਾਲ ਵੀ ਇਹ ਕੁੱਤੇ ਖਾਣੇ ਕਰਨਗੇ ਸਾਨੂੰ ਵੀ ਇੱਥੇ ਚੱਕ ਕੇ ਅੰਦਰ ਮਾਰਿਆ ਜਾਊਗਾ ਔਰ ਸਾਡੇ ਨਾਲ ਇਸ ਢੰਗ ਦੀ ਰਾਜਨੀਤੀ ਹੋਊਗੀ ਕਿ ਸਾਡੇ ਵਾਸਤੇ छुटਣਾ ਔਖਾ ਹੋ ਜਾਊਗਾ ਇਸ ਢੰਗ ਦੇ ਤੁਹਾਡੇ ਉੱਪਰ ਪਰਚੇ ਪੈਣਗੇ ਕਿ ਇੱਕ ਪਰਚਾ ਹਟੂਗਾ ਇੱਕ ਦੀ ਬੇਲ ਹੋਏਗੀ ਦੂਜਾ ਫੇਰ ਬਣ ਜਾਏਗਾ ਸੋ ਜਿਹੜਾ ਬੰਦਾ ਅੱਗ ਨਾਲ ਖੇਡਦਾ ਹੈ ਨਾ ਉਹ ਇੱਕ ਗੱਲ ਯਾਦ ਰੱਖੇ ਫੇਰ ਅੱਗ ਨਾਲ ਹੱਥ ਤਾਂ ਮਚਨੇ ਮਚਨੇ ਕਈ ਵਾਰ ਜਿਸਮ ਵੀ ਮਚ ਜਾਂਦਾ ਹੈ ਸੋ ਪੰਜਾਬ ਪੁਲਿਸ ਨੂੰ ਪ੍ਰਸ਼ਾਸਨ ਨੂੰ ਗਲਤ ਗਾਲਾਂ ਕੱਢਣੀਆਂ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਣੀਆਂ ਕਿ ਫਲਾਨਾ ਐਸਐਚਓ ਤਾਂ ਗੋਡੇ ਥੱਲੇ ਲੈ ਆ ਲਿਆ ਤਾਂ ਮੇਰੀ ਜੇਬ ਚ ਫਲਾਨਾ ਢਿੰਕੜਾ ਪੁਲਿਸ ਕੋਲ ਵੜੀ ਪਾਵਰ ਹੁੰਦੀ ਆ ਇਹ ਗੱਲ ਮੇਰੀ ਯਾਦ ਰੱਖਿਓ ਜਦੋਂ ਪੁਲਿਸ ਏਕਾ ਕਰਲੇ ਨਾ ਏਕਾ ਕਰਲੇ ਅਗਰ ਸਾਰੀ ਪੁਲਿਸ ਉਹਦੇ ਮੂਰੇ ਵੱਡੇ ਵੱਡੇ ਐਮਐਲਏ ਐਮਪੀ ਕੁਝ ਵੀ ਹੋਣ ਉਹ ਛੋਟੇ ਪੈ ਜਾਂਦੇ ਆ ਫਿਰ ਸੋ ਪੁਲਿਸ ਨੂੰ ਕਦੇ ਲਲਕਾਰਨਾ ਨਹੀਂ ਚਾਹੀਦਾ ਹੁਣ ਜਿਹੜੀ ਉਹਦੀ ਖਾਤਰਦਾਰੀ ਉਹ ਪੁਲਿਸ ਵਾਲੇ ਕਰ ਰਿਹਾ ਕਿਉਂ ਕਰ ਰਿਹਾ ਕਿਉਂਕਿ ਲੋਕਾਂ ਨੂੰ ਲੈ ਅਧੀਆਂ ਗੱਲਾਂ ਪਤਾ ਹਨ ਜਿਹੜੇ ਉਹਦੇ ਬਹੁਤ ਵੱਡੇ ਫੈਨ ਬਣੇ ਆ ਪਾਨੇ ਦੇ ਤੁਸੀਂ ਉਹਨਾਂ ਦੀ ਗਿਣਤੀ ਕਰਕੇ ਦੇਖਿਓ ਸਾਰੇ ਪਿੰਡਾਂ ਦੇ ਆ ਕੋਈ ਵੀ ਐਜੂਕੇਟਿਡ ਬੰਦਾ ਉਹਦੇ ਮਗਰ ਨਹੀਂ ਆ ਅੱਜ ਜਿੰਨੇ ਬਾਹਰ ਬੈਠੇ ਆ ਚੈਟਲੀਆ ਪੁਰਤਗਾਲ ਇੱਕ ਦੋ ਹੈਗੇ ਜਿਹੜੇ ਮੈਨੂੰ ਛੱਕੇ ਜੇ ਮੈਨੂੰ ਧਮਕੀਆਂ ਦਿੰਦੇ ਰਹਿੰਦੇ ਆ ਉਹ ਛੱਕੇ ਵੀ ਸਾਰਿਆਂ ਨਾਲ ਐਜੂਕੇਟਿਡ ਆ ਉਹਨਾਂ ਨੂੰ ਕੋਈ 10ਵੀਂ ਦਾ ਸਰਟੀਫਿਕੇਟ ਨਹੀਂ ਹੋਣਾ ਕੋਈ ਇੰਗਲਿਸ਼ ਤਾਂ ਉਹਨਾਂ ਨੂੰ ਵਰਡਸ ਨਹੀਂ ਆਉਂਦੇ ਬੋਲਣੇ ਕੋਈ ਉਹਨਾਂ ਨੂੰ ਐਟੀਕੈਟਸ ਨਹੀਂ ਆ ਕੋਈ ਮੈਨਰਸ ਨਹੀਂ ਆ ਸੋ ਇਹਦੇ ਜਿੰਨੇ ਵੀ ਫੈਨ ਫੋਲੋਅਰ ਸਾਰੇ ਆਲਮੋਸਟ ਪਿੰਡਾਂ ਤੋਂ ਹੀ ਆ ਰੀਜ਼ਨ ਕੀ ਹੈ ਸਾਡੇ ਪਿੰਡ ਵਾਲੇ ਇੰਨੀ ਛੇਤੀ ਆਪਣਾ ਕਿਸੇ ਨੂੰ ਰੱਬ ਬਣਾ ਲੈਂਦੇ ਆ ਆਪਣਾ ਕਿਸੇ ਨੂੰ ਆਪਣਾ ਦੇਵਤਾ ਬਣਾ ਕੇ ਖੜੇ ਹੋ ਜਾਂਦੇ ਆ ਵੀ ਬਸ ਆਹੀ ਬੰਦਾ ਬੱਲੇ ਬੱਲੇ ਹੋਣ ਇਹਨੂੰ ਜਿਤਾ ਦਈਏ ਇਹਨੂੰ ਐਮਪੀ ਐਮਐਲਏ ਕੁਝ ਬਣਾ ਦਈਏ ਕਿਉਂਕਿ ਜਿਹੜੇ ਪਿੰਡਾਂ ਦੀ ਜਨਤਾ ਹੈ ਆਲਮੋਸਟ ਜਿਹੜੇ ਦੇਖੋ ਨਵੇਂ ਜਿਹੜੇ ਪਿੰਡਾਂ ਦੇ ਬੱਚੇ ਆ ਉਹ ਪੜ ਗਏ ਉਲਟਾ ਉਹ ਆਇਲਰਸ ਕਰ ਕਰ ਵਿਦੇਸ਼ਾਂ ਚ ਪਹੁੰਚ ਗਏ ਪਰ ਜਿਹੜੀ ਥੋੜੀ ਜਿਹੀ ਪਿੱਛੇ ਜਨਸੰਖਿਆ 1980 ਦੀ ਲਾ ਲਓ ਉਸ ਤੋਂ ਪਹਿਲੇ ਦੀ ਵੀ ਲਾ ਲਓ ਉਹ ਹੈਗੇ ਅਨ ਐਜੂਕੇਟਿਡ ਲੋਕ ਤੋਂ ਉਹਨਾਂ ਨੂੰ ਬਸ ਇਹ ਹੁੰਦਾ ਔਰ ਕੁਝ ਜਿਹੜੀ ਨਵੀਂ ਪਨੀਰੀ ਐ ਨਵੇਂ ਬੱਚੇ ਵੀ ਦਿਖਾ ਦਿਨੀ ਜਿਨ੍ਹਾਂ ਨੇ 10ਵੀਂ ਵੀ ਨਹੀਂ ਕੀਤੀ ਉਹ ਇੰਡੀਆ ਪੰਜਾਬ ਚ ਹੀ ਬੈਠੇ ਜਿਹੜੇ ਨਹੀਂ ਪੜ ਕੇ ਰਾਜੀ ਪਿੰਡ ਵਾਲੇ ਮੁੰਡੇ ਜ਼ਿਮੀਦਾਰ ਦੇ ਬੱਚੇ ਕਿ ਨਹੀਂ ਪੜ ਕੇ ਰਹਿ ਜੀ ਵੈਸੇ ਵੀ ਜ਼ਿੰਮੇਵਾਰੀ ਕਰ ਲਾਂਗੇ ਚਲੋ ਹਰੇਕ ਬੰਦੇ ਦਾ ਦਿਮਾਗ ਹੁੰਦਾ ਵੀ ਨਹੀਂ ਪੜਾਈ ਚ ਉਹ ਬੱਚਿਆਂ ਨੂੰ ਲੱਗਦਾ ਹੈ ਵੀ ਬਸ ਜਿਹੜਾ ਗੁੰਡਾਗਰਦੀ ਬਦਮਾਸ਼ੀ ਰਵਾਲਵਰ ਚੱਕ ਲੋ ਕ੍ਰਪਾਨਾ ਚੱਕ ਲੋ ਥਿਸ ਇਜ਼ ਅ ਲਾਈਫ ਵੀ ਇ ਲਾਈਫ ਐਦਾਂ ਗੁੰਡਾਗਰਦੀ ਕਰਨ ਨਾਲ ਸਮਾਜ ਤੁਹਾਡੇ ਪੈਰਾ ਤੇ ਪਏਗਾ ਤੁਹਾਨੂੰ ਬੱਲੇ ਬੱਲੇ ਮਿਲੂਗੀ ਵਾਹ ਵਾ ਮਿਲੂਗੀ ਦੇਖੋ ਉਹ ਟਾਈਮ ਰਾਜਾ ਮਾਰਿਆਂ ਜਿਹਦੇ ਟਾਈਮ 'ਚ ਬਦਮਾਸ਼ੀਆਂ ਹੁੰਦੀਆਂ ਸੀ ਪਰ ਹੁਣ ਟਾਈਮ ਬਦਲ ਗਿਆ ਹੁਣ ਲੋਕੀ ਆਪਣੀ ਆਵਾਜ਼ ਨੂੰ ਚੱਕਣਾ ਆਪਣੇ ਹੱਕ ਪਿੱਛੇ ਲੜਨਾ ਸਿੱਖ ਚੁਕੇ ਆ ਹੁਣ ਲੋਕ ਨਹੀਂ ਦੱਬਦੇ ਹੁਣ ਤੁਸੀਂ ਬਦਮਾਸ਼ੀ ਗੁੰਡਾਗਰਦੀ ਕਿਵੇਂ ਭਾਨੇ ਸਿੱਧੂ ਦੇ ਕੱਲ ਵੀਡੀਓ ਦੇਖੀਓ ਕਿਸੇ ਨੂੰ ਧਮਕੀ ਦੇ ਰਿਹਾ ਉਹ ਬੰਦਾ ਕਹਿੰਦਾ ਆ ਜਾ ਫਿਰ ਲੈਲਾ ਕਹਿੰਦਾ ਪੈਸੇ ਭਾਨਾ ਨੂੰ ਕਹਿੰਦਾ ਚੱਲ ਐਂ ਕਰੋ ਉਹਦੇ ਘਰ ਦੇ ਮੂਹਰੇ ਬਹਿ ਜਾਓ ਧਰਨੇ ਲਾ ਦਿਓ ਸਾਰੇ ਪਿੰਡ ਚ ਇਹਦੀਆਂ ਵੱਡੀਆਂ ਕਰ ਕਰ ਫੋਟੋਆਂ ਲਾ ਦਿਓ ਕਿਵੇਂ ਨਹੀਂ ਪੈਸੇ ਦਿੰਦਾ ਇਹ ਕੋਈ ਤਰੀਕਾ ਜੇ ਇਦਾਂ ਪੰਜਾਬ ਦੇ ਵਿੱਚ ਕੱਲਾ ਕੱਲਾ ਬੰਦਾ ਆ ਭਾਨੇ ਵਾਲੇ ਕੰਮ ਕਰਨ ਲੱਗ ਜਾਈਏ ਫੁਲਾਣੇ ਦੇ ਘਰ ਦੇ ਬਾਹਰ ਬਹਿ ਜਾਓ ਘਰ ਦੇ ਵਿੱਚ ਵੜ ਜਾਓ ਧਰਨੇ ਲਾ ਦਿਓ ਫੁਲਾਣੇ ਦੀ ਫੋਟੋ ਇਹ ਤਾਂ ਗੈਰ ਕਾਨੂੰਨੀ ਆ ਇਨੋ ਟ੍ਰਾਸਪਾਸਿੰਗ ਕਹਿੰਦੇ ਆ ਤੁਸੀਂ ਕਿਸੇ ਦੇ ਘਰ ਦੇ ਮੂਹਰੇ ਬਹਿ ਕੇ ਤਰਨੇ ਨਹੀਂ ਲਾ ਸਕਦੇ ਹੋ ਉਹਨਾਂ ਨੂੰ ਭੱਦਰ ਪਾਸ਼ਾ ਦਾ ਪਯੋਗ ਨਹੀਂ ਕਰ ਸਕਦੇ ਹੋ ਤੁਸੀਂ ਕਿਸੇ ਦੀ ਫੋਟੋਆਂ ਪੋਸਟਰ ਵੱਡੇ ਕਰਕੇ ਇਦਾਂ ਕੰਧਾਂ ਤੇ ਨਹੀਂ ਲਾਈ ਸਕਦੇ ਹੋ ਇਹ ਇਨਲੀਗਲ ਆ ਅਗਲਾ ਤੁਹਾਡੇ ਤੇ ਡੈਫਮੇਸ਼ਨ ਦਾ ਵੀ ਕੇਸ ਪਾ ਸਕਦਾ ਹੈ ਇਹ ਗੱਲ ਮੇਰੀ ਯਾਦ ਰੱਖਿਓ ਕਾਨੂੰਨ ਹੈ ਬਈ ਸੋ ਸਾਡੇ ਜਿਹੜੇ ਪਿੰਡ ਵਾਲੇ ਸਾਡੇ ਵੀਰ ਨੇ ਉਹ ਕਹਿੰਦੇ ਵੀ ਸ਼ਾਇਦ ਕਾਨੂੰਨ ਭਾਨੇ ਵਰਗੇ ਦੀ ਜੇਬਾਂ ਚ ਅਸੀਂ ਭਾਨੇ ਨੂੰ ਫੋਲੋ ਕਰ ਲਈਏ ਅਸੀਂ ਲੱਖੇ ਸਿਧਾਨੇ ਨੂੰ ਫੋਲੋ ਕਰਨਾ ਹੈ ਮੈਂ ਤੁਹਾਨੂੰ ਅੱਗੇ ਵੀ ਇੱਕ ਗੱਲ ਆਖੀ ਸੀ ਵੀ ਮੇਰੀ ਨਾ ਤਾਂ ਭਾਨੇ ਸਿੱਤੂ ਨਾਲ ਕੋਈ ਦੁਸ਼ਮਣੀ ਹੈ ਨਾ ਮੇਰੀ ਲੱਖੇ ਸਧਾਨੀ ਨਾਲ ਕੋਈ ਦੁਸ਼ਮਣੀ ਹੈ ਮੇਰੀ ਦੁਸ਼ਮਣੀਆਂ ਉਹ ਲੋਕਾਂ ਨਾਲ ਆ ਜਿਹੜੇ ਕਾਨੂੰਨ ਦੀ ਲੰਘਣਾ ਕਰਦੇ ਆ ਇੱਕ ਸਿਸਟਮ ਹੁੰਦਾ ਜੇ ਤੁਸੀਂ ਚਾਹੁੰਦੇ ਹੋ ਲੋਕਾਂ ਦੇ ਪੈਸੇ ਮਿਲ ਜਾਣਾ ਜੇ ਤੁਸੀਂ ਚਾਹੁੰਦੇ ਹੋ ਵੀ ਆ ਚੀਜ਼ ਗਲਤ ਹੋ ਰਹੀ ਹੈ ਪੰਜਾਬ 'ਚ ਤੁਸੀਂ ਪਹਿਲੇ ਆਪਣੇ ਟੀਮ ਬਣਾਓ ਆਪਣੇ ਇੱਕ NGO ਖੋਲੋ ਉਹਨੂੰ ਪ੍ਰੋਪਰਲੀ ਗਵਰਨਮੈਂਟ ਦੇ ਅੰਦਰ ਉਹਦਾ ਲਾਇਸੈਂਸ ਲੋ ਮਾਨਿਆ ਪ੍ਰਾਪਤੀ ਲੋ ਦੀ ਪਰਮਿਸ਼ਨ ਲੋ ਫਿਰ ਕਾਨੂੰਨ ਨੂੰ ਹੱਥ ਚ ਨਾਲੋ ਕਾਨੂੰਨ ਦੇ ਦਾਇਰੇ ਚ ਚੱਲ ਕੇ ਇੱਕ ਸਿਸਟਮ ਹੁੰਦਾ ਉਹ ਸਿਸਟਮ ਦੇ ਨਾਲ ਚੱਲੋ ਜਿਹਦੇ ਵਿੱਚ ਤੁਹਾਡੀ ਸਭ ਤੋਂ ਪਹਿਲੀ ਗੱਲ ਆ ਲੈਂਗੁਏਜ ਆਪਣੀ ਲੈਂਗੁਏਜ ਦੇ ਉੱਪਰ ਵਰਕਆਊਟ ਕਰੋ ਲਖਸਦਾਨ ਨੇ ਇੱਕ ਬਿਆਨ ਚ ਇਹ ਵੀ ਆਖਿਆ ਵੀ ਭਾਵੇਂ ਸਿੱਧੇ ਨੂੰ ਕਹਿੰਦਾ ਬੋਲਣ ਦਾ ਨਹੀਂ ਪਤਾ ਲੱਗਦਾ ਵੀ ਇਹ ਤੱਤੇ ਸੁਭਾਅ ਦਾ ਮੈਂ ਮੰਨਦਾ ਹੈ ਕਹਿੰਦਾ ਇਹ ਬਹੁਤ ਕਈ ਵਾਰ ਪੁੱਠਾ ਬੋਲ ਪੈਂਦਾ ਉਹ ਕੰਮ ਭਾਰਾ ਹੋ ਜਾਂਦਾ ਜੀਭ ਵਿੱਚ ਹੱਡੀ ਨਹੀਂ ਹੁੰਦੀ ਪਰ ਹੱਡੀਆਂ ਤੜਾ ਦਿੰਦੀ ਐ ਲੋਕਾਂ ਦੀਆਂ ਜੀਭ ਗਿੱਲੀ ਥਾਂ ਲੱਗੀ ਹੁੰਦੀ ਐ ਤੇ ਸਲਿੱਪ ਵੀ ਹੋ ਜਾਂਦੀ ਐ ਬੋਲਦੇ-ਬੋਲਦੇ ਸੋ ਜੇ ਤੁਹਾਨੂੰ ਬੋਲਣ ਦੀ ਅਕਲ ਨਹੀਂ ਜਾਂ ਤੁਸੀਂ ਸ਼ਾਰਟ ਟੈਂਪਰ ਹੋ ਤੁਹਾਨੂੰ ਪਤਾ ਨਹੀਂ ਚੱਲਦਾ ਥੈਟਸ ਅ ਵੈਰੀ ਬੈਡ ਤੁਸੀਂ ਫਿਰ ਉੱਤੇ ਜਾ ਕੇ ਕਲਾਸਾਂ ਲੋ ਆਪਣੀ ਕੋਈ ਕਿਸੇ ਸਾਈਕੋਲੋਜੀ ਡਾਕਟਰ ਕੋਲ ਜਾਓ ਉਹਦੇ ਕੋਲ ਜਾ ਕੇ ਤੁਸੀਂ ਆਪਣਾ ਉਹਦੇ ਨਾਲ ਕਾਉਂਸਲਿੰਗ ਕਰੋ ਫਿਰ ਉਸ ਚੀਜ਼ ਤੇ ਵਰਕਆਊਟ ਕਰੋ ਵੀ ਤੁਸੀਂ ਕਿਉਂ ਇੰਨਾ ਗੰਦੀ ਲੈਂਗੁਏਜ ਬੋਲਦੇ ਹੋ ਤੁਹਾਨੂੰ ਹਾਈਪਰ ਕਿਉਂ ਹੁੰਨੇ ਹੋ ਤੁਹਾਨੂੰ ਇੰਨੀ ਛੇਤੀ ਗੁੱਸਾ ਕਿਉਂ ਆਉਂਦਾ ਸੋ ਇਹਦੀਆਂ ਦਵਾਈਆਂ ਲਓ ਦਾ ਟ੍ਰੀਟਮੈਂਟ ਕਰੋ ਫਿਰ ਆਓ ਤੁਸੀਂ ਜੇ ਕੁੱਦਣਾ ਲੋਕਾਂ ਦੀ ਸਮਾਜ ਸੇਵਾ ਬੰਨਾ ਹੈ ਸਮਾਜ ਸੇਵਾ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਇੰਨੀ ਗੰਦੀ ਲੈਂਗੁਏਜ ਜਨੇ ਕੜ ਨੂੰ ਧਮਕੀਆਂ ਦੇ ਰਹੇ ਹੋ ਧਮਕੀਆਂ ਦੇਣਾ ਥ੍ਰੈਟਿੰਗਸ ਆ ਉਹ ਤੇ ਕੇਸ ਬੰਦਾ ਧਮਕੀ ਦੇਣ ਤੇ ਅੱਜ ਮੈਂ ਜਨੇ ਕੜ ਨੂੰ ਫੋਨ ਕਰਕੇ ਧਮਕੀਆਂ ਦਾ ਫਲਾਣਿਆਂ ਕੱਢ ਪੈਸੇ ਤੈਨੂੰ ਆਹੇ ਕਰ ਦੂੰ ਕਰ ਦੂੰ ਆਫ ਕੋਰਸ ਮੇਰੇ ਤੇ ਵੀ ਐਕਸ਼ਨ ਲਿੱਤਾ ਜਾਏਗਾ ਮੇਰੇ ਤੇ ਵੀ ਕੇਸ ਹੋਏਗਾ ਮੈਨੂੰ ਵੀ ਕੋ ਝੱਲਦਾ ਪੈ ਸਕਦਾ ਕਿਉਂਕਿ ਲਿਮਟ ਹੁੰਦੀ ਹੈ ਬੋਲਣ ਦੀ ਪਰ ਜਦੋਂ ਤੁਸੀਂ ਕਿਸੇ ਦੀ ਲਿਮਟ ਕ੍ਰਾਸ ਕਰਕੇ ਕਿਸੇ ਦੇ ਪਰਸਨਲ ਅਟੈਕ ਕਰਦੇ ਹੋ ਕਿਸੇ ਦੀ ਪਰਸਾਂ ਗੱਲਾਂ ਕਰਦੇ ਹੋ ਚਾਹੀ ਤੁਸੀਂ ਕਿਸੇ ਵੀ ਮੁਲਕ 'ਚ ਬੈਠੇ ਹੋ ਤੁਹਾਨੂੰ ਪਤਾ ਹੈ ਉਸ ਮੁਲਕ ਦੀ ਅੰਬੈਸੀ ਵਿੱਚ ਵੀ ਤੁਹਾਡੀ ਕੰਪਲੇਂਟ ਹੋ ਸਕਦੀ ਹੈ ਜਦੋਂ ਤੁਸੀਂ ਕਿਸੇ ਨੂੰ ਐਨੀ ਥ੍ਰੈਟਿੰਗਸ ਦਿੰਦੇ ਹੋ ਤੁਸੀਂ ਉੱਥੋਂ ਵੀ ਡਿਪੋਰਟ ਹੋ ਸਕਦੇ ਹੋ ਬੈਠੇ ਇਹ ਬੜੀਆਂ ਸੀਰੀਅਸਲੀ ਮੁੱਦੇ ਆ ਤੇ ਇਹਨਾਂ ਨੂੰ ਸੀਰੀਅਸਲੀ ਲਓ